ਅੱਜ ਜਦੋਂ ਅਸੀਂ ਪੰਜਾਬ ਦੀ ਧਰਤੀ ਦੇ ਵੱਲ ਨਜ਼ਰ ਮਾਰਦੇ ਹਾਂ, ਪੰਜਾਬ ਦੀ ਧਰਤੀ ਵੱਲ, ਤਾਂ ਸਾਨੂੰ ਇਹ ਜ਼ਰੂਰ ਲੱਗਦਾ ਵੀ ਲੋਕ ਕਿਸੇ ਨਾ ਕਿਸੇ ਤਰੀਕੇ ਦੇ ਲਾਲਚ ਵਿੱਚ ਆ ਕੇ ਧਰਮ ਪਰਿਵਰਤਨ ਕਰ ਰਹੇ ਆ। ਕੋਈ ਕਿਸੇ ਧਰਮ ਵਿੱਚ ਜਾ ਰਿਹਾ, ਕੋਈ ਕਿਸੇ ਧਰਮ ਵਿੱਚ ਜਾ ਰਿਹਾ। ਪਰ ਮਾਫ ਕਰਨਾ, ਜਿਹੜਾ ਬੰਦਾ ਲੋਭੀ ਹੋ ਜਾਏ, ਲਾਲਚੀ ਹੋ ਜਾਏ, ਉਹਦਾ ਕਦੇ ਵੀ ਯਕੀਨ ਨਹੀਂ ਹੈ। ਉਹ ਪਤਾ ਨਹੀਂ ਹੈ ਅੱਜ ਇੱਧਰ ਹੈ, ਕੱਲ੍ਹ ਇੱਧਰ ਚਲਾ ਜਾਏਗਾ, ਕੋਈ ਪਤਾ ਨਹੀਂ ਹੈ। ਪਰ ਜੇ ਅਸੀਂ ਧਿਆਨ ਦਈਏ, ਪੰਜਾਬ ਦੀ ਧਰਤੀ ਤੇ ਸਕੂਲਾਂ ਵੱਲ ਧਿਆਨ ਦਿੱਤਾ ਜਾਏ, ਜਿਹੜੇ ਸਰਕਾਰੀ ਸਕੂਲ ਹੈ, ਪ੍ਰਾਇਮਰੀ ਸਕੂਲ ਹੈ, ਉਹਨਾਂ ਵੱਲ ਧਿਆਨ ਦਿੱਤਾ ਜਾਏ। ਸਾਡਾ ਦੂਜਾ ਸਕੂਲ ਹੈ ਨਗਰ ਵਿੱਚ ਬਣਿਆ ਹੋਇਆ ਗੁਰਦੁਆਰਾ ਸਾਹਿਬ, ਉਧਰ ਧਿਆਨ ਦਿੱਤਾ ਜਾਏ, ਉੱਥੇ ਚੰਗਾ ਗ੍ਰੰਥੀ ਸਿੰਘ ਰੱਖਿਆ ਜਾਏ, ਗ੍ਰੰਥੀ ਸਿੰਘ ਰੱਖਿਆ ਜਾਏ, ਬੱਚਿਆਂ ਨੂੰ ਸੰਥਿਆ ਦਿੱਤੀ ਜਾਏ, ਕੀਰਤਨ ਸਿਖਾਇਆ ਜਾਏ, ਬੱਚਿਆਂ ਨੂੰ ਸਿੱਖੀ ਵਾਲੇ ਪਾਸੇ ਜੋੜਿਆ ਜਾਏ। ਅਸੀਂ ਇਸ ਤਰੀਕੇ ਨਾਲ ਨਸ਼ੇ ਤੋਂ ਬਚ ਸਕਦੇ ਹਾਂ। ਜਿਹੜਾ ਨਸ਼ੇ ਦਾ ਦਰਿਆ ਹੈ, ਇਹ ਤੋਂ ਅਸੀਂ ਬਚ ਸਕਦੇ ਹਾਂ। ਜੇ ਅਸੀਂ ਪਿੰਡਾਂ ਦੇ ਜਾ ਕੇ ਸਰਵੇ ਕਰੀਏ, ਮਾਫ ਕਰਨਾ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ ਨੇ। ਬਿਲਡਿੰਗਾਂ ਵੀ ਬੜੀਆਂ ਵੱਡੀਆਂ ਵੱਡੀਆਂ ਬਣਾ ਦਿੱਤੀਆਂ, ਸਹੂਲਤਾਂ ਵੀ ਪੂਰੀਆਂ ਕਰ ਦਿੱਤੀਆਂ, ਤੱਤੇ ਦਾ ਪ੍ਰਬੰਧ ਹੈ, ਠੰਡੇ ਦਾ ਪ੍ਰਬੰਧ ਹੈ। ਮਾਫ ਕਰਨਾ, ਗੁਰਦੁਆਰਾ ਸਾਹਿਬ ਅੰਦਰ ਬੈਠਣ ਨੂੰ ਕੋਈ ਤਿਆਰ ਨਹੀਂ ਹੈ। ਬੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਗਈਆਂ ਨੇ। ਉੱਥੇ ਇਕੱਲੇ ਭਾਈ ਸਾਹਿਬ ਆ, ਉਹ ਸਵੇਰੇ ਪਾਠ ਕਰ ਦਿੰਦੇ ਆ, ਸ਼ਾਮ ਨੂੰ ਪਾਠ ਕਰ ਦਿੰਦੇ ਆ। ਮੈਂ ਅੱਗੇ ਕਈ ਵਾਰ ਤੁਹਾਨੂੰ ਇਹ ਅਰਜ਼ ਕਰ ਚੁੱਕਿਆ, ਆਪਣੇ ਆਪਣੇ ਨਗਰਾਂ ਦਾ ਧਿਆਨ ਦੇ ਦਈਏ। ਜੇ ਇੱਥੇ 100 ਕਮਾਇਆ ਤੇ $98 ਆਪ ਰੱਖ ਲਓ, $2 ਬਾਹਲੀ ਗੱਲ ਉਹਨਾਂ ਨੂੰ ਦੇ ਦਿਓ। ਜਿਹੜਾ ਉੱਥੇ ਗੁਰਦੁਆਰਾ ਸਾਹਿਬ ਕੋਈ ਭਾਈ ਸਾਹਿਬ ਡਿਊਟੀ ਕਰਦਾ, ਉਹਨਾਂ ਦੀ ਮਦਦ ਵੀ ਕੀਤੀ ਜਾਏ, ਬੱਚਿਆਂ ਨੂੰ ਸਿੱਖਿਆ ਦਿੱਤੀ ਜਾਏ ਨਗਰ ਵਿੱਚ। ਜਦੋਂ ਸਾਡੇ ਆਉਣ ਵਾਲਾ ਜਿਹੜਾ ਸਾਡਾ ਭਵਿੱਖ ਹੈ, ਆਉਣ ਵਾਲੇ ਬੱਚੇ ਹੈ, ਇਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਜਾਏਗੀ, ਬੱਚੇ ਆਪੇ ਨਸ਼ੇ ਵਾਲੇ ਪਾਸੇ ਨਾ ਤੁਰਨਗੇ। ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ ਜਾਏ, ਬੱਚਿਆਂ ਨੂੰ ਸਕੂਲਾਂ ਦੇ ਅੰਦਰ ਜਦੋਂ ਚੰਗੀ ਵਿੱਦਿਆ ਪੜ੍ਹਾਈ ਜਾਏਗੀ, ਬੱਚੇ ਆਪੇ ਨਹੀਂ ਜਾਣਗੇ, ਧਿਆਨ ਰੱਖਿਆ ਜਾਏਗਾ।
ਸਤਿਗੁਰੂ ਕਹਿੰਦੇ, ਬਾਣੀ 'ਚ ਆਖਿਆ ਮਹਾਰਾਜ ਨੇ, ਸਾਹਿਬ ਕਹਿੰਦੇ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ ਕੇ ਬੂਝੀਐ, ਅਕਲੀ ਕੀਚੇ ਦਾਨ। ਸਤਿਗੁਰੂ ਕਹਿੰਦੇ ਅਕਲ ਦੇ ਨਾਲ ਦਾਨ ਕਰ ਕਿ ਤੇਰੇ ਵੱਲੋਂ ਦਿੱਤਾ ਹੋਇਆ ਦਸਵੰਧ ਕਿਤੇ ਕੋਈ ਉਹਦੀ ਦੁਰਵਰਤੋਂ ਤੇ ਨਹੀਂ ਕਰ ਰਿਹਾ।